ਐ। ਸੁਣੀ ਨਾਣੇ ਨੂੰ ਬਿਹਾਰੀ ਨੀ ਨਹੀਂ ਲੱਗੀ ਹੋਈ ਇੱਥੇ ਪੁੱਤ। ਇੱਥੇ ਨਾਣੇ ਨੂੰ ਸਿਹਾਰੀ ਅਣੇ ਅਣੇ ਨਹੀਂ ਬੋਲਣਾ ਅਣੇ। ਹਾਂ ਹਾਂ, ਇੱਕ ਮਿੰਟ। ਸੁਣੈ ਠੀਕ ਆ? ਪਹਿਲਾਂ ਬੋਲਣਾ ਸੁਣੈ ਫਿਰ ਐੜੇ ਨੂੰ ਲਾ ਐ ਠੀਕ ਆ? ਫਿਰ ਇਹਨੂੰ ਇਕੱਠਾ ਹੀ ਬੋਲ ਦੇਣਾ ਸੁਣਿਆ ਸੁਣਿਆ ਹਾਂ। ਉਹ ਤਾਂ ਉਹ ਤੇ ਮੈਂ ਚੱਲ ਬਈ ਤੂੰ ਪੜ੍ਹ।
ਸੁਣਿਐ ਸਿੱਧ ਪੀਰ ਸੁਰ ਸੁਰਨਾਥ।
ਹਾਂ ਸੁਣਿਆ ਬੋਲਣਾ ਠੀਕ ਹੈ ਨਾਣੇ ਨੂੰ ਸਿਹਾਰੀ ਪੂਰੀ। ਸੁਣਿਆ ਸਿੱਧ ਪੀਰ ਸੁਰਨਾਥ।
ਸੁਣਿਐ ਸਿੱਧ ਪੀਰ
ਹਾਂ ਪੁੱਤ ਚੱਲ ਸ਼ੁਰੂ ਤੇ ਤੂੰ।
ਸੁਣਿਐ ਸਿੱਧ ਪੀਰ ਸੁਰ ਸੁਰਨਾਥ। ਸੁਣਿਐ ਧਰਤ ਧਵਲ ਆਕਾਸ।
ਓਏ ਵਿੱਚ ਨੂੰ ਹਜੇ ਵੀ ਇੱਕ ਦੋ ਸੁਣੀਏ ਨਾਣੇ ਨੂੰ ਸਿਹਾਰੀ ਸਿਹਾਰੀ ਬੋਲੀ ਜਾਂਦਾ ਸਿਹਾਰੀ ਬੋਲਣੀ ਸੁਣਿਆ। ਹਾਂ ਚੱਲ।
ਸੁਣਿਐ ਦੀਪ ਲੋ ਪਾਤਾਲ। ਸੁਣਿਐ ਪੋ ਨ ਸਕੈ ਕਾਲ।
ਓਏ।
ਨਾਨਕ ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਈਸਰ ਬਰਮਾ ਇੰਦਰ। ਸੁਣਿਐ ਮੁਖ ਸਲਾਹਣ ਬੰਦ। ਸੁਣਿਐ ਜੋਗ ਜਗਤ ਤਿਨ ਭੇਦ।
ਜੁਗਤ ਜੁਗਤ।
ਸੁਣਿਐ
ਸੁਣਿਆ ਜੋਗ ਜੁਗਤ ਤਨ ਭੇਦ।
ਸੁਣਿਐ ਜੋਗ ਜੁਗਤ ਤਨ ਭੇਦ। ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਨਾਨਕ ਭਗਤਾ ਸਦਾ ਵਿਗਾਸ।
ਵੀਗਾਸ ਨਹੀਂ ਵੇਗਾਸ ਵਾਲੇ ਸਰੀ ਵੇ ਵੇਗਾਸ ਠੀਕ ਆ? ਫੇਰ ਦੁਬਾਰੇ ਪੜ੍ਹ।
ਨਾਨਕ ਭਗਤਾ ਸਦਾ ਵੇਗਾਸ। ਸੁਣਿਐ ਦੁਖ ਪਾਪ ਕਾ ਨਾਸ।
ਓਏ ਇੱਧਰ ਵਾਲੇ ਨਾ ਇਹ ਤੁਸੀਂ ਇੱਕ ਮਿੰਟ ਤੁਹਾਡੇ ਜਿਹੇ ਕੋਈ ਸੁਣੀਏ ਨਾਲੇ ਵੀ ਅੱਜ ਬੋਲੀ ਜਾਂਦਾ। ਸੁਣਿਆ ਕੀ ਬੋਲਣਾ ਪੁੱਤ? ਹਾਂ ਸੁਣਿਆ ਠੀਕ ਹੈ। ਚੱਲ ਬਈ ਅੱਗੇ ਕੌਣ ਪੜ੍ਹੇਗਾ? ਤੂੰ ਪੜ੍ਹ ਕੇ ਦੇਖ ਪੁੱਤ।
ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਸੰਤ ਸੰਤੋਖ।
ਸੱਤ।
ਸੁਣੀਐ ਸਤ
ਸੁਣੀਏ ਨਹੀਂ ਬੋਲਾ ਸੁਣਿਆ ਹੈ। ਪੁੱਤ ਸੰਤ ਸੱਤ। ਹਾਂ ਜੇ ਉੱਪਰ ਟਿੱਪੀ ਲਾਤਾ ਫਿਰ ਬਣ ਗਿਆ ਸੰਤ। ਇਹ ਸੱਤ।
ਸਤਿ ਸੰਤੋਖ ਗਿਆਨ।
ਸੁਣਿਐ ਸਤ ਸੰਤੋਖ ਗਿਆਨ।
ਸੱਤ ਮਤਲਬ ਕਿ ਸੱਚਾ ਰਹਿਣ ਵਾਲਾ, ਠੀਕ ਆ?
ਸੁਣਿਐ ਅਠਸਠ ਕਾ ਇਸਨਾਨ।
ਸੁਣਿਐ ਅਠਸਠ ਕਾ ਇਸਨਾਨ।
ਹਾਂ, ਸੁਣਿਆ 8 60 ਕਾ ਇਸਨਾਨ। 8 60 ਕਿੰਨਾ ਹੋ ਗਿਆ? ਇੱਥੇ ਗਿਣਤੀ ਲਿਖੀ ਵੀ ਆ ਮਹਾਰਾਜ ਨੇ। 8 ਅਤੇ 60 ਕਿੰਨੇ ਹੋ ਗਏ? 68। ਮਹਾਰਾਜ ਕਹਿੰਦੇ ਨੇ ਸੁਣਿਆ 8 60 ਕਾ ਇਸਨਾਨ। ਉਹ ਪਰਮਾਤਮਾ ਦਾ ਨਾਮ ਜਦੋਂ ਆਪਾਂ ਇਕਾਗਰ ਚਿੱਤ ਹੋ ਕੇ ਸੁਣਦੇ ਆ ਨਾ, ਤਾਂ 68 ਤੀਰਥਾਂ ਦੇ ਇਸ਼ਨਾਨ ਦੇ ਬਰਾਬਰ ਆ। ਠੀਕ ਹੈ ਪੁੱਤ? ਸੁਣਿਆ 8 60, 8 ਅਤੇ 60 ਕਿੰਨੇ ਹੋ ਗਏ? ਹਾਂ, 68, 68। ਠੀਕ ਹੈ। ਮਹਾਰਾਜ ਕੀ ਕਹਿੰਦੇ ਨੇ? ਸੁਣਿਆ 8 60 ਕਾ ਇਸ਼ਨਾਨ, ਵੀ ਉਹ ਪ੍ਰਮਾਤਮਾ ਦਾ ਨਾਮ ਸੁਣਨਾ 68 ਤੀਰਥਾਂ ਦੇ ਇਸ਼ਨਾਨ ਦੇ ਬਰਾਬਰ ਆ, ਜਦੋਂ ਆਪਾਂ ਪ੍ਰਮਾਤਮਾ ਦਾ ਨਾਮ ਇਕਾਗਰ ਚਿੱਤ ਹੋ ਕੇ ਸੁਣਦੇ ਹਾਂ। ਠੀਕ ਹੈ, ਚਲੋ ਜੀ।
ਸੁਣਿਐ ਪੜ ਪੜ ਪਾਵੈ ਮਾਨ।
ਸੁਣਿਐ ਪੜ ਪੜ ਪਾਵੈ ਮਾਨ।
ਸੁਣਿਐ ਲਾਗੈ ਸਹਿਜ ਧਿਆਨ।
ਸੁਣਿਐ ਲਾਗੈ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਨਾਨਕ ਭਗਤਾ ਸਦਾ ਵਿਗਾਸ।
ਹਾਂ, ਭਗਤਾਂ ਇੱਥੇ ਤੱਤੇ ਨੂੰ ਕੰਨਾ ਉੱਤੇ ਬਿੰਦੀ ਵੀ ਲਾ ਸਕਦੇ ਤੁਸੀਂ, ਭਗਤਾਂ, ਠੀਕ ਆ।
ਸੁਣਿਐ ਦੁਖ ਪਾਪ ਕਾ ਨਾਸ।
ਦੂਰੂ ਤੇ ਲੱਗੇ ਉਧਰ ਐਂਡ ਦੇਖਣਾ ਦੇ ਪਰੇ ਨੂੰ।
ਦੁਖ ਪਾਪ ਕਾ
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਦੁਖ ਪਾਪ ਕਾ ਨਾਸ।
ਹਾਂਜੀ, ਹੁਣ ਅੱਗੇ ਕੌਣ ਪੜੇਗਾ?
ਸੁਣਿਐ ਸਰਾ ਗੁਨਾ ਕੇ ਗਾਹ।
ਸੁਣਿਐ ਸਰਾ ਗੁਨਾ ਕੇ ਗਾਹ।
ਸੁਣਿਐ ਸੇ।
ਓਏ ਸੁਣੀਏ ਨਹੀਂ, ਸੁਣਿਆ ਹੈ।